ਇੱਕ ਵਾਰ ਮੱਥਾ ਟੇਕ ਲਾ ਜੀ। ਪਿਛ- ਪਿਛਲੀ ਟਰਾਲੀ ਥੋੜੀ ਜਿਹੀ ਸਟਾਪ ਲਾਓ। ਅੱਜ ਸੱਜਣ ਠੀਕ ਹੈ। ਦਲਜੀਤ ਪਰਮਜੀਤ ਸਿੰਘ ਪੰਜ ਸੌ ਦਮੜਾ ਗੁਰੂ ਘਰ ਲਈ ਭੇਟਾ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਸਰੋਪਾ ਇਹਨਾਂ ਬੋਲੇ ਸੋ ਨਿਹਾਲ। ਜਿਸ ਖਜ਼ਾਨੇ ਮਾਇਆ ਉਸ ਖਜ਼ਾਨੇ ਭਰਪੂਰ ਚੜ੍ਹਦੀ ਕਲਾ ਕਰੇ ਸੱਚੇ ਪਾਤਸ਼ਾਹ। ਮਾੜਾ ਜਿਹਾ ਅੱਗੇ ਕਰ ਲਓ ਜੀ, ਮਾੜਾ ਜਿਹਾ ਅੱਗੇ, ਮਾੜਾ ਮਾੜਾ ਅੱਗੇ ਕਰ ਲਓ। ਲੋ ਜੀ, ਕੈਂਥਾ ਦੀ ਸੰਗਤ ਬਹੁਤ ਹੁੰਮ ਹੁਮਾ ਕੇ ਗੁਰੂ ਦੇ ਦਰਸ਼ਨ ਕਰਨ ਲਈ ਆ ਰਹੇ। ਸੱਚੇ ਪਾਤਸ਼ਾਹ ਜਿਸ ਖਜ਼ਾਨੇ ਚੋਂ ਇਹ ਗੁਰੂ ਘਰ ਲਈ ਮਾਇਆ ਮੱਥਾ ਟੇਕ ਰਹੇ, ਉਹ ਸੋ ਖਜ਼ਾਨੇ ਭਰਪੂਰ ਚੜ੍ਹਦੀ ਕਲਾ ਬਖਸ਼ੇ ਸੱਚੇ ਪਾਤਸ਼ਾਹ। ਨਰਿੰਦਰ ਸਿੰਘ ਗੁਰਦੇਵ ਸਿੰਘ ਵੱਲੋਂ ਸੰਤਰਾ ਦਾ ਸੰਤਰਾ ਪ੍ਰਸ਼ਾਦ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਹੋਰ ਜੀ ਠੀਕ ਠਾਕ। ਇੱਕ ਮੈਨੂੰ ਪਾਤਸ਼ਾਹ ਸਾਬਿਆ ਬੱਚਨ ਕੋਈ ਆ। ਕੋਈ ਇੱਕ ਮਿਆਣੀ ਰੋਡ ਮਾਰਕੀਟ ਵੱਲੋਂ ਗੁਰੂ ਘਰ ਲਈ ਬਹੁਤ ਸਾਰੇ ਦਮੜੇ ਦੇ ਰਹੇ ਸੱਚੇ ਪਾਤਸ਼ਾਹ। ਜਿਸ ਖਜ਼ਾਨੇ ਚ ਗਿਆਰਾਂ ਸੌ ਦਮੜਾ ਗੁਰੂ ਘਰ ਲਈ ਦੇ ਰਹੇ ਨੇ, ਜਿਸ ਖਜ਼ਾਨੇ ਚ ਮਾਇਆ ਸੋ ਖਜ਼ਾਨੇ ਪ੍ਰਭੂ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਚਲੋ ਚੱਲੇ ਬਾਊ ਜੀ।
ਦੁੱਧ ਦਾ ਲੰਗਰ ਸੰਤਰਿਆਂ ਦਾ ਬੜਾ ਉਤਸ਼ਾਹ ਜੀ, ਲੰਗਰ 'ਚ ਬਹੁਤ ਜ਼ਿਆਦਾ ਉਤਸ਼ਾਹ ਉਤਸ਼ਾਹ ਜੀ, ਸੰਗਤ ਬਹੁਤ। ਪ੍ਰਧਾਨ ਜੀ।
ਦੁੱਧ ਪੀ ਲਓ, ਦੁੱਧ, ਦੁੱਧ ਪੀ ਲਓ, ਛਕ ਲਓ ਦੁੱਧ।
ਮੈਂ ਪ੍ਰਗਟਿਆ ਪੁਰਖ ਭਗਵੰਤ ਗੁਰੂ ਗੋਬਿੰਦ ਗੁਰੂ ਗੋਬਿੰਦ ਪੂਰਾ ਪ੍ਰਾਣ ਮੀਤ ਪਰਮਾਤਮਾ ਪੁਰਖੋਤਮ ਪੂਰਾ, ਪੁਰਖੋਤਮ।
ਕੇਤੇ ਮੰਦਰ ਕੇਤੇ ਕੇਤੇ ਦੇਵ ਲੰਨ ਕੇਤੇ ਕੇਤੇ ਪਾਪ ਨਿਰੰਦਰ ਨਾਨਕ ਅੰਤ ਨਾ ਅੰਤ। ਤਿਸੈ ਨਾਮ ਲੋਕ ਕੋੜ ਅਨੰਤ। ਤਿਸੈ ਘਾਤ ਕਰੀਐ ਮੋਹ ਗੱਲਾਂ ਕਟਿਆ ਨਾ ਜਾਏ। ਕੋ ਕਹੈ ਕਿਤੇ ਪਛਤਾਏ। ਤਿਸੈ ਕਰੀਐ ਕੀ ਸੁਖ ਜਿਸੈ ਹੋ ਨ ਕੋਈ ਤਿਸੈ ਰਾਮ ਆਪ ਪੂਰੇ। ਤਾਕੇ ਰੂਪ ਨ ਕਤਨੇ ਜਾਏ। ਨਾ ਉਹ ਮਰੇ ਨਾ ਜਾਗੇ ਜਾਏ। ਮਿਲ ਕੇ ਰਾਮ ਵਸੇ ਮਨ ਮਾਹੇ। ਨਾ ਉਹ ਮਰੇ ਨਾ ਜਾਗੇ।